ਪਿਆਰੀ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖੁਸ਼ਬੂਦਾਰ ਜ਼ਿੰਦਗੀ ਬਣਾਉਣ ਵਾਲੇ ਲੇਖ, ਭਾਗ-161, ਆਓ ਸੁਣਦੇ ਹਾਂ। ਤੀਸਰੇ ਨਾਨਕ ਗੁਰੂ ਅਮਰਦਾਸ ਜੀ ਇਸ ਸ਼ਬਦ ਵਿੱਚ ਸਾਨੂੰ ਇਸ ਤਰ੍ਹਾਂ ਜਗਿਆਸੂ ਵੱਲੋਂ ਹੋ ਕੇ ਪਵਿੱਤਰ ਵਿਚਾਰਾਂ ਦਾ ਪ੍ਰਗਟਾਅ ਕਰ ਰਹੇ ਹਨ। ਸਭ ਜਗ ਫਿਰ ਮੈਂ ਦੇਖਿਆ, ਹਰ ਇੱਕੋ ਦਾਤਾ। ਉਪਾਇ ਕਿਤੈ ਨਾ ਪਾਈਐ, ਹਰ ਕਰਮ ਵਿਧਾਤਾ। ਗੁਰ ਸ਼ਬਦੀ ਹਰ ਮਨ ਵਸੈ, ਹਰ ਸਹਿਜੇ ਜਾਤਾ। ਅੰਦਰੋਂ ਤ੍ਰਿਸ਼ਨਾ ਅਗਨ ਬੁਝੀ, ਹਰ ਅੰਮ੍ਰਿਤ ਸਰ ਨਾਤਾ। ਵੱਡੀ ਵਡਿਆਈ ਵੱਡੇ ਕੀ, ਗੁਰਮੁਖ ਬੋਲਾਤਾ। ਕਹਿੰਦੇ ਹਨ, ਸਭ ਜਗ ਫਿਰ ਮੈਂ ਦੇਖਿਆ, ਹਰ ਇੱਕੋ ਦਾਤਾ। ਭਾਵ ਮੈਂ ਸਾਰਾ ਜੱਗ, ਸਾਰਾ ਸੰਸਾਰ ਫਿਰ ਕੇ ਦੇਖ ਲਿਆ ਹੈ, ਸਾਰੀ ਝਾਤ ਮਾਰ ਲਈ ਹੈ, ਸਭ ਦੇ ਹਿਰਦੇ ਪੜ੍ਹ ਲਏ, ਸਭ ਦੇ ਵਿਚਾਰਾਂ ਨੂੰ ਸਮਝ ਲਿਆ, ਸਭ ਦੇ ਗਿਆਨ ਨੂੰ ਸਮਝ ਲਿਆ ਹੈ ਕਿ ਦਾਤਾਂ ਦੇਣ ਵਾਲਾ ਪਿਤਾ ਤਾਂ ਇੱਕ ਹੀ ਹੈ। ਹਰ ਮਨੁੱਖ ਨੂੰ ਉਹੀ ਦਾਤਾਂ ਦਿੰਦਾ ਹੈ। ਦਾਤਾਰ ਪਿਤਾ ਆਪਣੀ ਦਾਤ ਹਰ ਮਨੁੱਖ ਨੂੰ, ਚਾਹੇ ਉਹ ਕਿਸੇ ਵੀ ਧਰਮ, ਕਿਸੇ ਵੀ ਜਾਤ ਦਾ ਹੈ ਅਤੇ ਦੇਸ਼ ਦਾ ਹੈ, ਉਸ ਨੂੰ ਬਿਨਾਂ ਕਿਸੇ ਵਿਤਕਰੇ ਦੇ ਉਸ ਦੇ ਕਿਰਦਾਰ ਅਨੁਸਾਰ ਉਸ ਨੂੰ ਦਾਤਾਂ ਦੇਈ ਜਾਂਦਾ ਹੈ। ਜਿਵੇਂ-ਜਿਵੇਂ ਮਨੁੱਖ ਦੀ ਬੁੱਧੀ ਵਿੱਚ ਵਾਧਾ ਹੁੰਦਾ ਰਿਹਾ, ਤਿਵੇਂ-ਤਿਵੇਂ ਮਨੁੱਖ ਨੇ ਉਸ ਇਲਾਕੇ ਵਿੱਚ ਜਿੱਥੇ ਉਹ ਰਹਿ ਰਿਹਾ ਸੀ, ਈਸ਼ਵਰ ਨੂੰ ਸਮਝਣ ਦੀ ਕੋਸ਼ਿਸ਼ ਕੀਤੀ। ਫਿਰ ਉੱਥੇ ਹੌਲੀ-ਹੌਲੀ ਧਰਮ ਉਲੀਕੇ ਗਏ ਸੁੱਖ ਸ਼ਾਂਤੀ ਨਾਲ ਜਿਉਣ ਵਾਸਤੇ। ਧਰਮ, ਜਾਤ-ਪਾਤ ਇਹ ਸਭ ਮਨੁੱਖ ਦੀਆਂ ਬਣਾਈਆਂ ਹੋਈਆਂ ਸਹੂਲਤਾਂ ਹਨ ਜਾਂ ਸਮੇਂ-ਸਮੇਂ ਦੀ ਲੋੜ ਅਨੁਸਾਰ ਪੈਦਾ ਕੀਤੀਆਂ ਹੋਈਆਂ ਹਨ। ਈਸ਼ਵਰ ਨੇ ਤਾਂ ਇੱਕ ਹੀ ਮਨੁੱਖੀ ਜੋੜਾ ਬਣਾ ਦਿੱਤਾ ਸੀ। ਅਸੀਂ ਸਾਰੇ ਉਸ ਦੀ ਔਲਾਦ ਚਲੇ ਆ ਰਹੇ ਹਾਂ। ਉਪਾਇ ਕਿਤੈ ਨਾ ਪਾਈਐ, ਹਰ ਕਰਮ ਵਿਧਾਤਾ। ਭਾਵ ਮਨੁੱਖ ਕੋਈ ਉਪਾਅ ਕਰਕੇ ਉਸ ਦਾ ਫਲ ਆਪਣੀ ਮਰਜ਼ੀ ਮੁਤਾਬਕ ਨਹੀਂ ਪ੍ਰਾਪਤ ਕਰ ਸਕਦਾ।
ਪਰਮਾਤਮਾ ਜੋ ਕਰਮ ਕਰਨ ਦਾ ਵਿਧਾਤਾ ਹੈ, ਭਾਵ ਕਰਮ ਕਰਨ ਦੀ ਬਿਧ ਬਣਾਉਂਦਾ ਹੈ, ਉਸ ਦੇ ਅਨੁਸਾਰ ਹੀ ਮਨੁੱਖ ਨੂੰ ਪ੍ਰਾਪਤੀਆਂ ਹੁੰਦੀਆਂ ਹਨ। ਇੱਥੇ ਅਸੀਂ ਜਪਜੀ ਸਾਹਿਬ ਦੀ ਪਹਿਲੀ ਪੌੜੀ ਵਿੱਚੋਂ ਤੁਕ ਲੈਂਦੇ ਹਾਂ। ਸਹਸ ਸਿਆਣਪਾਂ ਲੱਖ ਹੋਏ ਤਾਂ ਇੱਕ ਨਾ ਚੱਲੈ ਨਾਲ। ਭਾਵ ਸਾਡੇ ਕੋਲ ਕਿਤਨੀਆਂ ਹੀ ਸਿਆਣਪਾਂ ਹੋਣ, ਉਹਨਾਂ ਦੇ ਮੁਤਾਬਕ ਕੀਤਾ ਹੋਇਆ ਕਰਮ ਫਲ ਨਹੀਂ ਮਿਲਦਾ। ਉੱਪਰਲੀ ਤੁਕ ਦੀ ਇਹ ਤੁਕ ਪ੍ਰੋੜਤਾ ਕਰਦੀ ਹੈ। ਭਾਵ ਕਰਮ ਤਾਂ ਅਸੀਂ ਕਰਦੇ ਹਾਂ ਆਪਣੀ ਸੋਚ ਅਨੁਸਾਰ, ਪਰ ਫਲ ਉਹ ਈਸ਼ਵਰ ਦੇ ਹੱਥ ਹੁੰਦਾ ਹੈ। ਗੁਰ ਸ਼ਬਦੀ ਹਰ ਮਨ ਵਸੈ, ਹਰ ਸਹਿਜੇ ਜਾਤਾ। ਭਾਵ ਆਪਣੇ ਸੱਚੇ ਗੁਰੂ ਦੇ ਉਪਦੇਸ਼ ਰਾਹੀਂ ਈਸ਼ਵਰ ਦੀ ਉਸਤਤੀ ਮਨ ਵਿੱਚ ਵਸ ਜਾਂਦੀ ਹੈ, ਸਥਾਨ ਬਣਾ ਲੈਂਦੀ ਹੈ, ਭਾਵ ਮਨ ਨੂੰ ਪਵਿੱਤਰ ਕਰ ਰਹੀ ਹੁੰਦੀ ਹੈ। ਇਸ ਤਰ੍ਹਾਂ ਈਸ਼ਵਰ ਪ੍ਰਭੂ ਨੂੰ ਸਹਿਜ ਅਵਸਥਾ ਵਿੱਚ ਆ ਕੇ ਜਾਣ ਲਿਆ ਜਾਂਦਾ ਹੈ। ਅੰਦਰੋਂ ਤ੍ਰਿਸ਼ਨਾ ਅਗਨ ਬੁਝੈ, ਹਰ ਅੰਮ੍ਰਿਤ ਸਰ ਨਾਤਾ। ਫਿਰ ਕਹਿੰਦੇ ਹਨ, ਮਨੁੱਖੀ ਮਨ ਅੰਦਰੋਂ ਤ੍ਰਿਸ਼ਨਾਵਾਂ ਦੀ ਅੱਗ ਦਾ ਖਾਤਮਾ ਹੋਣ ਲੱਗਦਾ ਹੈ ਤੇ ਫਿਰ ਤ੍ਰਿਸ਼ਨਾਵਾਂ ਦੇ ਬੋਝ ਤੋਂ ਨਿਕਲ ਕੇ ਮਨ ਸ਼ੁੱਧ ਹੋ ਜਾਂਦਾ ਹੈ। ਤਾਂ ਇੰਜ ਮਹਿਸੂਸ ਹੋਣ ਲੱਗਦਾ ਹੈ ਕਿ ਮੈਂ ਪਰਮਾਤਮਾ ਦੇ ਅੰਮ੍ਰਿਤ ਸਰੋਵਰ ਵਿੱਚੋਂ ਇਸ਼ਨਾਨ ਕਰ ਲਿਆ ਹੈ। ਭਾਵ ਮਨ ਵਿੱਚੋਂ ਸਾਰੀਆਂ ਬੁਰਾਈਆਂ ਨਿਕਲ ਗਈਆਂ ਤੇ ਮਨ ਹਲਕਾ, ਸੱਚਾ ਸੁੱਚਾ ਹੋ ਗਿਆ। ਵੱਡੀ ਵਡਿਆਈ ਵੱਡੇ ਕੀ ਗੁਰਮੁਖ ਬੋਲਾਤਾ। ਜਗਿਆਸੂ ਉੱਪਰਲੀਆਂ ਲਿਖੀਆਂ ਬਰਕਤਾਂ ਨੂੰ ਪਾ ਕੇ, ਸਾਧਨਾ ਕਰਕੇ, ਈਸ਼ਵਰ ਪ੍ਰਭੂ ਨਾਲ ਪ੍ਰੇਮ ਪਾ ਕੇ, ਉਸ ਪਵਿੱਤਰ ਮਨ ਰਾਹੀਂ ਫਿਰ ਈਸ਼ਵਰ ਦੇ ਗੁਣ ਗਾਇਨ ਕਰਨ ਲੱਗ ਜਾਂਦਾ ਹੈ। ਉਸ ਦੀਆਂ ਵੱਡੀਆਂ ਵਡਿਆਈਆਂ, ਉਸ ਦੀ ਅਪਰਮ ਅਪਾਰ ਸ਼ਕਤੀ ਦੀਆਂ ਗੱਲਾਂ ਕਰਦਾ ਹੈ। ਵਿਚਾਰ ਦੇਵਿੰਦਰਜੀਤ ਸਿੰਘ।
ਪਿਆਰੇ ਸਰੋਤਾ ਜਨੋ, Nirol Sach Da Gyan TV channel ਜੋ ਸੱਚ ਦੇ ਪ੍ਰਚਾਰ ਲਈ ਹੈ, ਇਸ ਨੂੰ ਰੋਜ਼ਾਨਾ ਸੁਣੋ ਜੀ। ਆਪਣੇ ਮਿੱਤਰਾਂ, ਰਿਸ਼ਤੇਦਾਰਾਂ ਅਤੇ ਜਾਣਕਾਰਾਂ ਵਿੱਚ ਇਸ ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ ਤੇ ਸਬਸਕ੍ਰਾਈਬ ਵੀ ਕਰੋ ਜੀ। ਸੱਚ ਦਾ ਗਿਆਨ ਵੰਡਣਾ ਪਰ ਉਪਕਾਰ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।